ਅੱਜ ਦਿਖਾਵਾਂਗੇ ਦੁਨੀਆ ਨੂੰ ਤੇ ਗੌਰਮੈਂਟ ਨੂੰ ਕਿ ਉਹ ਜਿਹੜੀ ਧਿਰ ਹੈ, ਬੇਸ਼ੱਕ ਅਸੀਂ 2 ਸਾਲ ਪਹਿਲਾਂ ਜੋ ਫੈਸਲਾ ਕੀਤਾ ਸੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਹ ਵੀ ਉੱਥੇ ਖੜੀ ਸੀ, ਪਰ ਪੈਸੇ ਦੀ ਚਮਕ ਦਮਕ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਨੂੰ ਪ੍ਰਭਾਵਿਤ ਕਰ ਗਈ। ਪਰ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਨੌਜਵਾਨਾਂ ਦਾ ਕਿ ਇੰਨੀ ਜਲਦੀ ਜਿਹੜਾ ਉਹ ਪਹਿਲੀਆਂ ਧਿਰਾਂ ਸੀ, ਉਹਨਾਂ ਨੇ 40 ਸਾਲ ਲਾਏ ਇਸ ਗੱਲ ਨੂੰ ਸਮਝਣ ਲਈ, ਨੌਜਵਾਨਾਂ ਨੂੰ ਫੈਸਲਾ ਕਰਨ ਲਈ, ਆ ਤਾਂ 2 ਸਾਲ ਵਿੱਚ ਹੀ ਪਛਾਣੇ ਗਏ। ਚੰਗੀ ਗੱਲ ਕੀ ਹੋਈ ਹੈ ਕਿ ਜਦੋਂ ਇਹ ਪਛਾਣੇ ਗਏ ਤਾਂ ਉਹ ਨੌਜਵਾਨ ਮੁੜ ਕੇ ਉਹਨਾਂ ਭਾਜਪਾ, ਉਹਨਾਂ ਕਾਂਗਰਸੀਆਂ, ਉਹਨਾਂ ਬਾਦਲਾਂ ਵੱਲ ਨਹੀਂ ਗਏ। ਉਹਨਾਂ ਨੇ ਆਪਣਾ ਰੁਖ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲ ਕਰ ਲਿਆ। ਇਹ ਮੈਨੂੰ ਬਹੁਤ ਵੱਡੀ ਰਾਹਤ ਹੈ ਕਿ ਕਿਤੇ ਇੱਕ ਗਲਤ ਬੰਦੇ ਦਾ ਦਿਲ ਮੁੜਿਆ ਹੋਇਆ ਦੂਜੇ ਗਲਤ ਬੰਦੇ ਵੱਲ ਚੱਲ ਜਾਵੇ, ਫਿਰ ਸਾਡੀ ਕੋਈ ਪ੍ਰਾਪਤੀ ਨਹੀਂ ਹੁੰਦੀ, ਅਸੀਂ ਮੁੜ ਘੜ ਕੇ ਉੱਥੇ ਹੀ ਖੜ ਜਾਂਦੇ ਹਾਂ। ਪਰ ਅੱਜ ਦੀਆਂ ਚੋਣਾਂ ਇਹ ਪ੍ਰਗਟ ਕਰ ਰਹੀਆਂ ਨੇ, ਜੋ ਤੁਸੀਂ ਹਰ ਪਿੰਡ 'ਚ ਜਾ ਕੇ ਦੇਖ ਸਕਦੇ ਹੋ, ਤੁਹਾਡੀਆਂ ਰਿਸ਼ਤੇਦਾਰੀਆਂ ਨੇ, ਤੁਹਾਡੇ ਕੋਲ ਸੋਸ਼ਲ ਮੀਡੀਆ ਹੈ, ਜਿਹਦੇ ਵਿੱਚ ਤੁਸੀਂ ਸਪਸ਼ਟ ਕਰ ਸਕਦੇ ਹੋ ਕਿ ਕਿੱਥੇ ਕੀ ਹੋ ਰਿਹਾ ਹੈ। ਸਭ ਜਗ੍ਹਾ ਤੋਂ ਇੱਕੋ ਹੀ ਆਵਾਜ਼ ਆਏਗੀ। ਜਿੱਥੇ ਅਸੀਂ ਤਿੰਨ ਧਿਰਾਂ ਖਤਮ ਕੀਤੀਆਂ ਸੀ ਆਪਣੇ ਮਨ ਚੋਂ, ਅੱਜ ਚੌਥੀ ਧਿਰ ਵੀ ਖਤਮ ਕਰਤੀ ਤੇ ਸਾਡੇ ਵਾਸਤੇ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਜਿਹੜੀ ਕਿ ਪਿਛਲੇ 40 ਸਾਲ ਤੋਂ ਨਾ ਵਿਕੀ ਹੈ, ਨਾ ਝੁਕੀ ਹੈ ਤੇ ਨਾ ਘਰੇ ਬੈਠੀ ਹੈ। ਇਹ ਹੁੰਦਾ ਹੈ, ਜਿਹੜਾ ਬੰਦਾ ਸਾਡੇ ਵਰਗਾ ਤੁਰਦਾ ਹੈ ਨਾ, ਮੈਂ ਆਪਣੇ ਭਰਾਵਾਂ ਭੈਣਾਂ 'ਚ ਖੜ ਕੇ ਗੱਲ ਕਰਦਾ, ਉਹਦਾ ਮਨ ਜਾਣੀਦਾ ਹੈ ਕਿ ਯਾਰ ਜਦੋਂ ਉਹ ਹਾਰ ਜਾਂਦੇ ਨੇ, ਉਹ ਆਪਣੇ ਮਨ ਨੂੰ ਸੋਚਦੇ ਨੇ, ਪੁੱਛਦੇ ਨੇ ਕਿ ਯਾਰ ਉਹ ਸਾਡੇ 'ਚ ਕਸੂਰ ਕੀ ਸੀ, ਸਾਡੇ ਲੋਕਾਂ ਨੇ ਸਾਨੂੰ ਵੋਟ ਕਿਉਂ ਨਹੀਂ ਪਾਈ? ਉਹ ਫਿਰ ਇੱਥੇ ਹੀ ਪਹੁੰਚਦੇ ਸੀ ਅਸੀਂ ਕਿ ਭਾਈ ਸਾਡੇ ਕੋਲ ਨਸ਼ੇ ਦਾ ਪੈਸਾ ਨਹੀਂ ਹੈ, ਇਸ ਕਰਕੇ ਅਸੀਂ ਲੁਟਾਉਂਦੇ ਨਹੀਂ, ਤੇ ਲੋਕ ਸਮਝਦੇ ਨੇ ਕਿ ਇਹ ਹੈ ਹੀ ਉਹ ਨਹੀਂ। ਪਰ ਆਹ ਜਿਹੜੀਆਂ ਗੱਲਾਂ ਨੇ, ਉਹ ਗੱਲਾਂ ਨਾਲ ਥੋੜੀ ਦੇਰ ਲਈ ਉਹਨਾਂ ਨੇ ਸਾਨੂੰ ਪਾਸੇ ਰੱਖਿਆ, ਪਰ ਇਹ ਗੁਰੂ ਦੀ ਕਿਰਪਾ ਸੀ ਕਿ ਅਸੀਂ ਪਾਸੇ ਰੱਖ ਕੇ ਵੀ ਅੱਗੇ ਤੁਰਦੇ ਰਹੇ। ਅੱਜ ਅਸੀਂ ਉਸੇ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਲੋਕਾਂ ਦੀ ਨਿਗਾਹ 'ਚ ਆ ਗਏ ਤੇ ਅੱਜ ਉਹ ਸਾਨੂੰ ਬੁਲਾ ਬੁਲਾ ਕੇ ਕਹਿ ਰਹੇ ਨੇ ਕਿ ਸਾਡੇ ਪਿੰਡ ਆਓ, ਸਾਡੇ ਪਿੰਡ ਆਓ। ਜਿਹੜੇ ਬੱਚੇ ਦਾ ਨਾਂ ਲਿਆ ਗਿਆ ਅਮਰੀਕਾ ਦਾ, ਮੈਨੂੰ ਨਾਂ ਤਾਂ ਨਹੀਂ ਪਤਾ, ਪਰ ਰਾਤ ਨੂੰ ਇੱਕ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਕੱਲ ਸਾਡੇ ਪਿੰਡ ਜਾਣਾ ਹੈ, ਤੁਹਾਡੇ ਰੋਟੀ ਪਾਣੀ ਦਾ ਪ੍ਰਬੰਧ ਕਰ ਦਈਏ ਜੀ। ਮੈਂ ਕਿਹਾ ਭਰਾਵਾ, ਅਸੀਂ ਤੁਹਾਡੇ ਪਿੰਡ ਪਹਿਲੇ ਟਾਈਮ ਜਾਣਾ, ਇੰਨਾ ਕੁ ਮੈਨੂੰ ਪਤਾ ਹੈ, ਬਾਕੀ ਤਾਂ ਪ੍ਰੋਗਰਾਮ ਮੁੰਡੇ ਬਣਾਉਂਦੇ ਨੇ, ਪਰ ਤੂੰ ਜਿਹੜੇ ਪਿੰਡ ਦਾ ਕਕਰਾਲੇ ਦਾ ਨਾਂ ਲੈ ਰਿਹਾ ਹੈ, ਉਹ ਮੇਰਾ ਪਹਿਲਾ ਪਿੰਡ ਹੈ। ਇਸ ਕਰਕੇ ਚਾਹ ਪਾਣੀ ਜੋ ਪਿੰਡ ਵੱਲੋਂ ਹੋਏਗੀ ਉਹ ਤਾਂ ਅਸੀਂ ਛਕ ਕੇ ਜਾਵਾਂਗੇ, ਜੇ ਲੰਗਰ ਦਾ ਟਾਈਮ ਹੋਏਗਾ ਤਾਂ ਅਸੀਂ ਲੰਗਰ ਛਕ ਲਾਂਗੇ। ਤੁਸੀਂ ਇਸ ਵਾਰ ਨਾ ਕਰੋ, ਅੱਗੇ ਕਿਤੇ ਕਰ ਲਾਂਗੇ। ਉਹੀ ਸ਼ਾਇਦ ਬੱਚਾ ਉਹ ਹੋਵੇ ਜਿਹਨੇ ਤੁਹਾਨੂੰ, ਤੁਹਾਡਾ ਮਿੱਤਰ ਹੈ ਤੇ
ਕਾਲਾ ਸਿਆਣਾ ਰਿਕਾਰਡਿੰਗ ਵੀ ਪਾਈ ਹੈ ਜੀ।
ਹਾਂ, ਅੱਛਾ, ਉਹ ਕਹਿੰਦੇ ਰਿਕਾਰਡਿੰਗ ਵੀ ਪਾਈ ਹੈ ਤੇ ਉਹੀ ਬੱਚਾ ਹੋਊਗਾ ਫਿਰ, ਕਿਉਂਕਿ ਮੈਨੂੰ ਤਾਂ ਉਹਨੇ ਫੋਨ ਤੇ ਗੱਲ ਕੀਤੀ ਸੀ। ਮੈਂ ਮਾਨ ਸਾਹਿਬ ਨੂੰ ਮਿਲ ਕੇ ਆ ਰਿਹਾ ਸੀ ਰਾਤ 8-9 ਵਜੇ, ਉਦੋਂ ਮੇਰੀ ਗੱਲ ਹੋਈ ਹੈ। ਸੋ ਇਹ ਮੇਰੀ ਬੇਨਤੀ ਹੈ। ਦੂਜੇ ਪਾਸੇ ਮੈਂ ਇਹ ਜ਼ਰੂਰ ਦੱਸਣਾ ਚਾਹੁੰਦਾ ਆਪਣੇ ਪੰਜਾਬ ਦੇ ਲੋਕਾਂ ਨੂੰ ਕਿ ਦੀਪ ਸਿੱਧੂ 2-2.5 ਸਾਲ ਪਹਿਲਾਂ ਸਾਡੇ 'ਚ ਆਇਆ, ਉਹ ਕੀ ਦੱਸ ਕੇ ਗਿਆ, ਇਹ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਇਹ ਅੱਜ ਦੁਨੀਆ ਵੀਡੀਓ ਕੱਢ ਕੱਢ ਕੇ ਉਹਦੀ ਸੁਣਦੀ ਆ। ਮੈਂ ਵੀ ਉਹਨਾਂ 'ਚ ਇੱਕ ਹਾਂ ਜਿਹਨੇ ਜ਼ਿੰਦਗੀ ਭਰ ਸੰਘਰਸ਼ ਕੀਤਾ, ਪਰ ਅੱਜ ਵੀ ਮੈਨੂੰ ਦੀਪ ਦੀ ਗੱਲ ਸੁਣੀ ਚੋਂ ਕੋਈ ਨਾ ਕੋਈ ਗੱਲ ਐਸੀ ਲੱਭ ਜਾਂਦੀ ਹੈ ਜਿਹੜੀ ਕਿ ਨਵੀਂ ਹੈ। ਉਹ 2-2.5 ਸਾਲ 'ਚ ਅੱਜ ਦੁਨੀਆ ਉਹਨੂੰ ਉਹਦਾ ਨਾਂ ਹੀ ਕਿਉਂ ਲਈ ਜਾਂਦੀ ਹੈ? ਕਿਉਂਕਿ ਇੰਨੀ ਪਵਿੱਤਰ ਆਤਮਾ ਬਹੁਤ ਚਿਰ ਬਾਅਦ ਮਿਲਦੀ ਹੁੰਦੀ ਹੈ। ਠੀਕ ਹੈ, ਸਿਮਰਨਜੀਤ ਸਿੰਘ ਮਾਨ ਉਹ ਪਵਿੱਤਰ ਆਤਮਾ ਹੈ ਜਿਹੜੀ ਕਦੇ ਵੀ ਸਾਡੇ ਵਾਂਗ ਅੱਕਦੀ ਨਹੀਂ। ਉਹ ਹਾਰ ਜਾਂਦੇ ਨੇ, ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ, ਸਾਨੂੰ ਬਿਠਾ ਕੇ ਕਹਿੰਦੇ ਨੇ ਕੋਈ ਨਹੀਂ, ਜਿਹੜੀ ਲੜਾਈ ਅਸੀਂ ਲੜ ਰਹੇ ਹਾਂ ਉਹ ਹਰ ਇੱਕ ਨੂੰ ਸਮਝ ਨਹੀਂ ਆਏਗੀ, ਜਿੱਦਣ ਸਮਝ ਆ ਗਈ ਉਹਨਾਂ ਨੇ ਪਿੱਛੇ ਨਹੀਂ ਹਟਣਾ। ਇਹ ਮੇਰੀ ਗੱਲ ਯਾਦ ਰੱਖਿਓ। ਮੈਂ ਰਹਾ, ਅਸੀਂ ਕਈ ਵਾਰੀ ਕਹਿ ਜਾਂਦੇ ਆ ਫਿਰ ਅਸੀਂ ਤਾਂ ਚਲੇ ਜਾਣਾ, ਉਹ ਹੱਸ ਕੇ ਕਹਿੰਦੇ ਨੇ ਨਹੀਂ, ਮੈਂ ਤਾਂ ਆਪਣਾ ਖਾਲਿਸਤਾਨ ਬਣਾ ਕੇ ਜਾਊਂਗਾ, ਮੈਂ ਨਹੀਂ ਜਾਂਦਾ। ਸੋ ਉਹਨਾਂ 'ਚ ਹੌਸਲਾ ਹੈ, ਉਹਨਾਂ 'ਚ ਹੌਸਲਾ ਹੈ, ਅਸੀਂ ਉਹਨਾਂ ਤੋਂ ਹੌਸਲਾ ਲੈਂਦੇ ਆ। ਮੈਨੂੰ ਹੌਸਲੇ ਤੋਂ ਇੱਕ ਗੱਲ ਅਚਾਨਕ ਯਾਦ ਆ ਗਈ। ਮੈਂ ਜਗਤਾਰ ਸਿੰਘ ਹਵਾਰਾ ਦਾ 5 ਸਾਲ ਮੁਲਾਕਾਤੀ ਰਿਹਾ। ਜਦੋਂ ਮੈਂ ਉਹਨਾਂ ਨੂੰ ਮਿਲ ਕੇ ਆਉਂਦਾ ਨਾ, ਮੈਂ 2 ਮਹੀਨੇ, ਸੱਚੀ ਗੱਲ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮੈਂ 2 ਮਹੀਨੇ ਐਨਰਜੀ ਨਾਲ ਭਰ ਜਾਂਦਾ ਸੀ। ਹੁਣ ਉਹ ਤਾਂ ਉਸ ਵਕਤ 27 ਸਾਲ ਤੋਂ ਅੰਦਰ ਸੀ, ਅੱਜ ਉਹ 32 ਸਾਲ ਤੋਂ ਅੰਦਰ ਹੈ। ਮੈਂ 27 ਸਾਲ, ਮਤਲਬ ਅੱਜ ਤੋਂ 5 ਸਾਲ ਪਹਿਲਾਂ ਦੀ ਗੱਲ ਕਰਦਾ। ਯਾਰੋ, 32 ਸਾਲ 27 ਸਾਲ ਤੋਂ ਅੰਦਰ ਰਿਹਾ ਹੋਇਆ ਬੰਦਾ ਬਾਹਰਲੇ ਬੰਦੇ ਨੂੰ ਉਤਸ਼ਾਹਿਤ ਕਰ ਰਿਹਾ ਹੈ, ਇਸ ਤੋਂ ਜ਼ਿਆਦਾ ਸਾਡੇ ਕੋਲ ਪ੍ਰੂਫ ਕੀ ਹੋ ਸਕਦੇ ਨੇ? ਤੇ ਦੂਜੇ ਪਾਸੇ ਪੰਜਾਬ ਨੂੰ ਇਹ ਸੋਚਣਾ ਪਊਗਾ ਕਿ ਸਾਡੇ ਹੀ ਬੱਚੇ 32-32 ਸਾਲ ਤੋਂ ਅੰਦਰ ਕਿਉਂ ਨੇ? 20 ਸਾਲ ਦੀ ਕੈਦ ਜਿਹੜੀ ਸਖਤ ਉਮਰ ਕੈਦ ਹੈ ਉਹ ਕੱਟ ਚੁੱਕੇ ਨੇ।
ਹੁਣ ਕਿਹੜਾ ਕਾਨੂੰਨ ਐਸਾ ਹੈ, ਸਾਨੂੰ ਵੀ ਕੋਈ ਵਕੀਲ ਭਰਾ ਸਮਝਾਵੇ ਕਿ ਜਿਹਦੇ ਤਹਿਤ ਸਾਡੇ ਬੱਚੇ 32-32 ਸਾਲ ਤੋਂ ਅੰਦਰ ਨੇ। ਤੇ ਇੱਕ ਹੁਣ ਸਾਡਾ ਨੌਜਵਾਨ ਉੱਠਿਆ, ਦੀਪ ਦੀ ਜਿਹੜੀ ਚਲਾਈ ਹੋਈ ਲਹਿਰ ਹੈ ਉਹਦੇ ਵਿੱਚੋਂ ਨਿਕਲਿਆ ਅੰਮ੍ਰਿਤਪਾਲ ਸਿੰਘ। ਅੰਮ੍ਰਿਤਪਾਲ ਸਿੰਘ ਅੰਮ੍ਰਿਤ ਛਕਾ ਰਿਹਾ ਸੀ। ਉਹਦਾ ਮੇਨ ਮਕਸਦ ਸੀ ਜਿਹੜਾ ਬੱਚਾ ਅੰਮ੍ਰਿਤ ਛਕ ਲੂਗਾ ਉਹ ਨਸ਼ੇ ਤੋਂ ਦੂਰ ਹੋ ਜਾਊਗਾ। ਪੰਜਾਬ ਚੋਂ ਨਸ਼ਿਆਂ ਨੂੰ ਕੱਢਣ ਦੇ ਲਈ ਉਹਨੂੰ ਜਿਹੜਾ ਰਸਤਾ ਲੱਭਿਆ ਉਹਦਾ ਵਹੀਰੋ ਵਹੀਰ ਉਹ ਪਿੰਡੋਂ ਪਿੰਡ ਪ੍ਰਚਾਰ ਕਰ ਰਿਹਾ ਸੀ। ਇੱਕ ਨੈਰੇਟਿਵ ਘੜ ਕੇ ਵਿੱਚ ਹੀ ਬੰਦੇ ਬਿਠਾ ਕੇ ਐਸੀਆਂ ਗੱਲਾਂ ਕਰਵਾਈਆਂ ਗਈਆਂ ਜਿਹਦੇ ਕਰਕੇ ਬਹਾਨਾ ਬਣਾਇਆ ਗਿਆ। ਪਰ ਮੈਨੂੰ ਤੇ ਸਾਰਿਆਂ ਨੂੰ ਸਰਕਾਰ ਜਵਾਬ ਨਹੀਂ ਦੇ ਸਕਦੀ ਕਿ 3000 ਕਿਲੋਮੀਟਰ ਦੂਰ ਉਹਨੂੰ ਭੇਜਣ ਦਾ ਕਾਰਨ ਕੀ ਸੀ। ਜੇਲ੍ਹਾਂ ਵਿੱਚ ਇੱਥੇ ਵੀ ਬੱਚੇ ਹੈਗੇ ਨੇ, ਬੰਦੇ ਹੈਗੇ ਨੇ, ਜਿਨ੍ਹਾਂ ਤੇ ਕੋਈ ਕੇਸ ਹੈ ਉਹ ਵੀ ਹੈਗੇ ਨੇ, ਪਰ 1 ਸਾਲ ਤੋਂ ਹਜੇ ਉਹਨੂੰ ਦੱਸਿਆ ਨਹੀਂ ਗਿਆ ਕਾਨੂੰਨੀ ਤੌਰ ਤੇ ਕਿ ਤੇਰੇ ਤੇ ਦੋਸ਼ ਕੀ ਹੈ। NSA ਦਾ ਮਤਲਬ ਕੀ ਹੈ ਕਿ ਬਿਨਾਂ ਦੋਸ਼ ਦੱਸਿਆਂ ਸਰਕਾਰ, ਕੋਰਟ ਨਹੀਂ, ਸਰਕਾਰ ਆਪਣੇ ਤੌਰ ਤੇ 1 ਸਾਲ ਲਈ ਅੰਦਰ ਰੱਖ ਸਕਦੀ ਹੈ। ਤੇ ਉਹਨੇ ਇਹ ਜਿਹਾ ਕਿਹੜਾ ਕੰਮ ਕੀਤਾ ਹੈ? ਉਹ ਤਾਂ ਦੁਬਈ ਛੱਡ ਕੇ ਆਇਆ ਸਾਡੀ ਖਾਤਰ। ਅਗਲੀ ਗੱਲ ਜਿਹੜੀ ਸਾਡੇ ਵਿਚਾਰਨ ਵਾਲੀ ਹੈ, ਜਿਹੜੇ ਲੋਕ ਬਾਦਲ ਦਲੀਏ ਸਾਨੂੰ 40 ਸਾਲ ਤੋਂ ਧੋਖਾ ਦਿੰਦੇ ਆ ਰਹੇ ਨੇ, ਰੱਬ ਨੇ ਉਹਨਾਂ ਨੂੰ ਵੀ ਨੰਗੇ ਕਰਤਾ। ਅੱਜ ਬੇਸ਼ੱਕ ਉਹ ਟਾਹਰਾਂ ਮਾਰੇ ਵਿਰਸਾ ਸਿੰਘ ਵਲਟੋਹਾ ਕਿ ਮੈਂ ਵੋਟਾਂ ਲਊਂਗਾ, ਮੇਰੇ ਨਾਲ ਕੋਈ ਗੱਲ ਕਰਕੇ ਦਿਖਾਵੇ, ਪਰ ਸੱਚ ਇਹ ਹੈ ਕਿ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਜੀ ਨੂੰ ਅੰਦਰ ਰੱਖਣ ਵਾਸਤੇ ਸਿੱਖ ਵੋਟਾਂ ਦੀ, ਪੰਜਾਬ ਦੇ ਵੋਟਾਂ ਦੀ ਵੰਡ ਲਈ ਵਿਰਸਾ ਸਿੰਘ ਵਲਟੋਹਾ ਖੜਾਇਆ ਹੈ। ਉਹ ਕੌਣ ਖੜਾ ਰਿਹਾ ਹੈ? ਉਹ ਇੰਡੀਅਨ ਸਟੇਟ ਖੜਾ ਰਹੀ ਹੈ, ਉਹ BJP ਖੜਾ ਰਹੀ ਹੈ, ਉਹ ਮਜੀਠੀਆ ਖੜਾ ਰਿਹਾ ਹੈ, ਉਹ ਸੁਖਬੀਰ ਖੜਾ ਰਿਹਾ ਹੈ। ਘੱਟੋ ਘੱਟ ਸਾਨੂੰ ਇਹ ਗੱਲ ਸਮਝ ਤਾਂ ਲੈਣੀ ਚਾਹੀਦੀ ਹੈ, ਇਹ ਸਾਡੇ ਬੱਚੇ ਨੂੰ ਬਾਹਰ ਆਉਣ 'ਚ ਅੜਿੱਕਾ ਸ਼ਰੇਆਮ ਪਾ ਰਹੇ ਨੇ। ਜੇ ਇਹ ਸ਼ਰੇਆਮ ਅੜਿੱਕਾ ਪਾ ਸਕਦੇ ਨੇ ਤਾਂ ਯਾਰੋ ਇਹ ਹੋਰ ਘੱਟ ਕਰਨਗੇ ਜਿਹੜਾ ਅੰਦਰ ਖਾਤੇ ਕਰਦੇ ਨੇ, ਜਿਹੜਾ ਡਰਾਇੰਗ ਰੂਮਾਂ 'ਚ ਬੈਠ ਕੇ ਕਰਦੇ ਨੇ। ਸੋ ਗੱਲਾਂ ਬੇਅੰਤ ਨੇ। ਮੈਂ ਸਿੱਧੇ ਰੂਪ 'ਚ ਚਾਰ ਗੱਲਾਂ, ਚਾਰ ਧਿਰਾਂ ਨੂੰ ਬਰਾਬਰ ਦਾ ਜ਼ਿੰਮੇਵਾਰ ਸਮਝਦਾ। ਆਪ ਹੋਵੇ, ਉਹ ਭਾਵੇਂ 2 ਸਾਲ ਤੋਂ ਸਾਡੇ ਤੇ ਜ਼ੁਲਮ ਕਰ ਰਹੀ ਹੈ, ਪਰ ਕਰ ਉਹੀ ਕੁਛ ਰਹੀ ਹੈ ਜੋ ਪਹਿਲਾਂ ਕਾਂਗਰਸ, ਭਾਜਪਾ ਤੇ ਬਾਦਲ ਕਰਦੇ ਰਹੇ ਨੇ। ਅੱਜ ਇਹ ਚਾਰੇ ਧਿਰਾਂ ਸਾਡੇ ਉਲਟ ਖੜੀਆਂ ਨੇ। ਅਸੀਂ 40 ਸਾਲ ਤੋਂ ਇਹਨਾਂ ਦੀਆਂ ਗਲਤ ਹਰਕਤਾਂ ਕਰਕੇ, ਇਹਨਾਂ ਦੇ ਜ਼ੁਲਮਾਂ ਕਰਕੇ ਇਹਨਾਂ ਦੇ ਖਿਲਾਫ ਖੜੇ ਆ ਰਹੇ ਹਾਂ। ਅੱਜ ਗੁਰੂ ਗੋਬਿੰਦ ਸਿੰਘ ਤੇ ਮਾਣ ਕਰਦੇ ਹਾਂ, ਪਹਿਲਾਂ ਵੀ ਕਰਦੇ ਸੀ ਕਿ ਸਾਨੂੰ ਸਾਡੇ ਭਰਾ ਮਿਲਾਤੇ।
ਬਸ। ਤੇ ਆ ਬੱਚੇ ਜਿਹੜੇ ਕਿਸੇ ਭੁਲੇਖੇ ਨਾਲ ਸਾਡੇ ਤੋਂ ਦੂਰ ਹੋਏ ਸੀ 2 ਸਾਲ ਪਹਿਲਾਂ, ਇਹਨਾਂ ਨੇ ਆਪ ਆ ਕੇ ਗਲਵੱਕੜੀ ਪਾਈ ਹੈ। ਤੇ ਉਹ ਜਿਹੜਾ ਆਪਣਾ ਪੰਜਾਬੀ ਦਾ ਮੁਹਾਵਰਾ ਹੈ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ, ਇਹ ਤਾਂ ਸ਼ਾਮ ਪੈਣ ਹੀ ਨਹੀਂ ਦਿੱਤੀ ਨਹੀਂ ਹੈ। ਇਹ ਤਾਂ ਸਵੇਰੇ 7 ਵਜੇ ਭੁੱਲੇ ਸੀ, 9:30, 10 ਵਜੇ ਵਾਪਸ ਆ ਗਏ, ਕਿਉਂਕਿ ਇਹ ਕਿਹੜਾ 20 ਸਾਲ ਬਾਅਦ ਵਾਪਸ ਆਏ ਨੇ, ਇਹ ਕਿਹੜਾ 20 ਸਾਲ ਬਾਅਦ ਵਾਪਸ ਆਏ ਨੇ ਯਾਰ। 2 ਸਾਲ ਵਿੱਚ ਹੀ ਸਮਝ ਲਿਆ ਵੀ ਜੋ ਸਾਨੂੰ ਕਿਹਾ ਗਿਆ ਸੀ ਉਹ ਇਹ ਨਹੀਂ ਨੇ, ਉਹ ਤਾਂ ਸਿਮਰਨਜੀਤ ਸਿੰਘ ਮਾਨ ਹੀ ਹੈ ਜਿਹੜਾ ਹਾਰ ਤੇ ਜਿੱਤ ਤੋਂ ਉੱਪਰ ਉੱਠ ਕੇ ਪੰਜਾਬ ਤੇ ਕੌਮ ਦੀ ਸੇਵਾ ਕਰ ਰਿਹਾ ਹੈ। ਸੋ ਕਾਂਗਰਸ ਸਾਡੀ ਕਾਤਲ ਜਮਾਤ ਹੈ, ਬਾਦਲ ਸਾਡਾ ਗਦਾਰ ਤੇ ਸਾਨੂੰ ਲੁੱਟਣ ਕੁੱਟਣ ਵਾਲਾ ਬੰਦਾ ਹੈ, ਭਾਜਪਾ ਇਹਨਾਂ ਦੇ ਪਿੱਛੇ ਬੈਠ ਕੇ ਸਾਰੇ ਪਾਪ ਕਰਾਉਂਦੀ ਹੈ ਤੇ ਆਪ ਵੀ ਉਸੇ ਰਸਤੇ ਤੁਰ ਗਈ ਹੈ। ਸਾਨੂੰ ਆਪਣੇ ਰਸਤੇ ਅਲੱਗ ਕਰਨੇ ਪੈਣਗੇ, ਸਾਨੂੰ ਪੰਜਾਬ ਦੀ ਇੱਕ ਸਿਆਸਤ ਖੜ੍ਹੀ ਕਰਨੀ ਪਏਗੀ ਜਿਹੜੀ ਆਪਾਂ ਇਸ ਵਾਰ ਕਰ ਰਹੇ ਹਾਂ। ਅੱਜ ਅਸੀਂ 13 ਦਾ 13 ਸੀਟਾਂ ਤੇ ਆਪਣੇ ਬੰਦੇ ਖੜਾਏ ਨੇ। ਸਾਰਾ ਪੰਜਾਬ ਅੱਜ ਤੁਹਾਨੂੰ ਚਾਹੁੰਦਾ ਹੈ, ਸਾਡਾ ਵੀ ਹੌਸਲਾ ਵਧਿਆ ਪਾਰਟੀ ਦਾ, ਅਸੀਂ ਵੀ 13 ਬੰਦੇ ਖੜਾਤੇ। ਹੁਣ ਜਿੱਥੇ ਵੀ ਤੁਹਾਡੀ ਰਿਸ਼ਤੇਦਾਰੀ ਹੈ, ਜਿੱਥੇ ਤੁਹਾਡੀ ਜਾਣ ਪਛਾਣ ਹੈ, ਮੇਰੇ ਨੌਜਵਾਨ ਬੱਚੇ ਨੇ, ਉਹਨਾਂ ਸਾਰਿਆਂ ਨੂੰ ਸਾਰੇ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਦੋ ਬੰਦੇ ਸਾਡੇ ਸਹਿਯੋਗ 'ਚ ਖੜ੍ਹੇ ਨੇ, ਅੰਮ੍ਰਿਤਪਾਲ ਸਿੰਘ ਜੀ ਤੇ ਲੱਖਾ ਸਿੰਘ ਸਿਧਾਣਾ, ਉਹ ਵੀ ਸਾਡੇ ਨਾਲ ਨੇ। ਤੇ ਇੱਕ ਬੰਦਾ ਗੁਰਦਾਸਪੁਰ ਤੋਂ ਆਪਣੀ ਆਪਣੀ ਪਾਰਟੀ ਸੁਧੀ ਪਰ ਕਹਿੰਦਾ ਮੈਂ ਤੁਹਾਡੇ ਨਿਸ਼ਾਨ ਤੇ ਲੜੂੰਗਾ। ਉਹ ਜਿਹੜੀਆਂ ਇਹ 13 ਦੀਆਂ 13 ਸੀਟਾਂ ਨੇ, ਇਹ ਹੁਣ ਅਖਬਾਰਾਂ 'ਚ ਵੀ ਆ ਰਹੀਆਂ ਨੇ, ਅਸੀਂ ਸੋਸ਼ਲ ਮੀਡੀਆ 'ਚ ਵੀ ਪਾ ਰਹੇ ਹਾਂ ਕਿ ਸਾਡੇ ਬੰਦੇ ਕਿਹੜੇ ਨੇ। ਸੋ ਮੇਰੀ ਬੇਨਤੀ ਇਹ ਹੈ ਕਿ ਤੁਸੀਂ ਪਿਛਲੇ ਸਾਰੇ ਜ਼ੁਲਮਾਂ ਨੂੰ, ਮੈਂ ਭੁੱਲਣ ਦੀ ਗੱਲ ਨਹੀਂ ਕਹਿੰਦਾ, ਆਪਣੇ ਜਿਉਂਦੇ ਜੀ ਨਕੋਦਰ ਦੇ ਵਿੱਚ 4 ਬੱਚੇ ਸਾਡੇ ਬਰਨਾਲੇ ਨੇ ਸ਼ਹੀਦ ਕੀਤੇ ਸੀ, ਮੇਰੇ ਦਿਲ 'ਚੋਂ ਉਹ ਵੀ ਨਹੀਂ ਜਾਂਦੀ, ਕਿਉਂਕਿ ਮੈਂ ਵੀ ਫੈਡਰੇਸ਼ਨ 'ਚ ਕੰਮ ਕੀਤਾ, ਉਹ ਵੀ ਬੱਚੇ ਫੈਡਰੇਸ਼ਨ ਦੇ ਸੀ। ਇਹ ਗੱਲ 86 ਦੀ ਹੈ। 84 'ਚ ਇਹਨਾਂ ਨੇ ਪੂਰੀ ਗੱਦਾਰੀ ਕਰਕੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ, ਉਹਦੇ 'ਚ ਬਾਦਲ ਕਾਂਗਰਸ ਬਰਾਬਰ ਦੀ ਜ਼ਿੰਮੇਵਾਰ ਹੈ। ਤੇ ਭਾਜਪਾ ਦਾ ਲੀਡਰ ਕਹਿੰਦਾ ਹੈ, ਅਡਵਾਨੀ ਕਿਤਾਬ ਲਿਖਦਾ ਹੈ, ਮਾਈ ਕੰਟਰੀ ਮਾਈ ਲਾਈਫ, ਮੇਰੀ ਜ਼ਿੰਦਗੀ ਮੇਰਾ ਦੇਸ਼, ਇਹ ਅੱਜ ਮਾਰਕੀਟ 'ਚ ਮਿਲਦੀ ਹੈ। ਉਸ ਕਿਤਾਬ ਦੇ ਵਿੱਚ ਪੜ੍ਹੋ ਬੱਚਿਓ, ਉਹ ਤੁਹਾਡੇ ਬਾਰੇ ਕੀ ਕਹਿੰਦਾ, ਸਿੱਖਾਂ ਬਾਰੇ ਕੀ ਕਹਿੰਦਾ ਹੈ। ਅਡਵਾਨੀ ਬੀਜੇਪੀ ਦਾ ਲੀਡਰ, ਉਹ ਕਹਿੰਦਾ ਹੈ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਕਰਨ ਤੋਂ ਝਿਜਕਦੀ ਸੀ, ਅਸੀਂ ਉਹਨੂੰ ਹੌਸਲਾ ਦੇ ਕੇ ਦਰਬਾਰ ਸਾਹਿਬ ਤੇ ਹਮਲਾ ਕਰਵਾਇਆ। ਉਹ ਆਪਣੀ ਯਾਰੀ ਕਾਂਗਰਸ ਨਾਲ ਲਾ ਰਿਹਾ ਹੈ ਬੀਜੇਪੀ ਵਾਲਾ ਕਿਤਾਬ ਲਿਖ ਕੇ। ਤੇ ਤੁਹਾਡੇ ਮਹਾਨ ਸ਼ਹੀਦ, ਮੇਰੇ ਤੇ ਮੇਰੀ ਪਾਰਟੀ ਦੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਉਹ ਕਿਤਾਬ 'ਚ ਕੀ ਲਿਖਦਾ ਵੀ ਇਹ ਮਹਿਖਾਸੁਰ ਦੈਂਤ ਹੈ।
ਇਹ ਲਿਖਦਾ ਕੌਣ ਹੈ? ਅਡਵਾਨੀ। ਲਿਖਦਾ ਕਿਹਦੇ ਬਾਰੇ ਹੈ? ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਬਾਰੇ। ਸੋ ਮੇਰੀ ਉੱਮਤ, ਮੇਰੇ ਬੱਚੇ, ਪੰਜਾਬ ਦਾ ਭਵਿੱਖ, ਇਹਨਾਂ ਸਾਰੀਆਂ ਗੱਲਾਂ ਨੂੰ ਅੱਜ ਜਾਣ ਕੇ ਅੱਗੇ ਇਹਨਾਂ ਨੇ ਤੁਰਨਾ ਹੈ। ਚਿੱਟੀਆਂ ਦਾੜ੍ਹੀਆਂ ਵਾਲਿਆਂ ਦਾ ਇੱਕ ਟਾਈਮ ਹੁੰਦਾ ਹੈ, ਉਸ ਤੋਂ ਬਾਅਦ ਉਹਨਾਂ ਨੇ ਦੁਨੀਆ ਤੋਂ ਜਾਣਾ ਹੁੰਦਾ ਹੈ। ਅਸੀਂ ਵੀ ਜਾਣਾ ਹੈ, ਕਿਉਂਕਿ ਸਾਡੀਆਂ ਵਾਰੀਆਂ ਨੇ ਸਾਰਿਆਂ ਦੇ, ਜਿਹੜੇ ਮੇਰੇ ਨਾਲ ਦੇ ਨੇ। ਅੱਗਾ ਪਿੱਛਾ ਰੱਬ ਨੂੰ ਪਤਾ ਹੈ। ਪਰ ਜਿਹੜੀ ਅੱਜ ਜਵਾਨੀ ਸਾਡੇ ਨਾਲ ਤੁਰ ਪਈ ਹੈ, ਮੈਂ ਉਹਨੂੰ ਇੱਕ ਬੇਨਤੀ ਕਰਾਂਗਾ, ਜਿਉਂ-ਜਿਉਂ ਤੁਸੀਂ ਪਾਰਟੀ ਬਾਰੇ ਸਮਝੋਗੇ, ਤੁਹਾਨੂੰ ਪੰਜਾਬ ਦੇ ਬਾਰੇ ਇਹ ਧਿਰ ਦਾ ਪਤਾ ਲੱਗੂਗਾ ਕਿ ਇਹ ਕਦੋਂ ਤੇ ਕਿਵੇਂ ਤੇ ਕਿਹਨਾਂ ਕਿਹਨਾਂ ਹਾਲਾਤਾਂ ਦੇ ਵਿੱਚੋਂ ਇਹ ਪੰਜਾਬ ਦੇ ਨਾਲ ਖੜੇ ਰਹੇ ਨੇ। ਇਹ ਪੰਜਾਬ ਦਾ ਪਾਣੀ ਵਗਦਾ ਦੇਖ ਕੇ ਸਿਮਰਨਜੀਤ ਸਿੰਘ ਮਾਨ ਦੀ ਅਖਬਾਰ ਕੱਢ ਕੇ ਦੇਖੋ, ਉਹ ਜਾ ਕੇ ਨਹਿਰ ਦੇ ਵਿੱਚ ਸੌਂ ਗਏ ਸੀ, SYL ਨਹਿਰ ਦੇ ਵਿੱਚ ਸੌਂ ਗਏ ਸੀ, ਸਾਰੀ ਰਾਤ ਸੁੱਤੇ ਰਹੇ ਵੀ ਜਾਂ ਤਾਂ ਮੇਰੇ ਉੱਤੋਂ ਦੀ ਪਾਣੀ ਕੱਢ ਦਿਓ ਜਾਂ ਫਿਰ ਪਾਣੀ ਜਾਊਗਾ ਨਹੀਂ। ਠੀਕ ਹੈ, ਜਟਾਣਾ ਸਾਹਿਬ ਨੇ ਜੋ ਕੀਤਾ ਹੈ ਉਹ ਸਾਡੀ ਲੋੜ ਸੀ, ਉਹ ਪੰਜਾਬ ਦੀ ਲੋੜ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਨੇ। ਪਰ ਸਿਮਰਨਜੀਤ ਸਿੰਘ ਮਾਨ ਵੀ ਉਸ ਦਰਿਆ ਦੇ ਵਿੱਚ ਜਾ ਕੇ ਲੇਟ, ਉਸ ਬਣਦੀ ਨਹਿਰ 'ਚ ਜਾ ਕੇ ਲੇਟ ਗਿਆ ਸੀ। ਸੋ ਇਹ ਸਾਰੀਆਂ ਗੱਲਾਂ, ਹੋਰ ਵੀ ਬਹੁਤ ਗੱਲਾਂ ਨੇ। ਇਹ ਪੰਜਾਬ ਹੈ, ਪੰਜਾਬ ਨੂੰ ਪੰਜਾਬ ਹੀ ਰਹਿਣ ਦੇਣਾ ਆਪਾਂ ਨੇ, ਕਿਸੇ ਹੋਰ ਦੇ ਹਵਾਲੇ ਨਹੀਂ ਕਰਨਾ। ਦਿੱਲੀ ਸਾਡੀ ਹਮੇਸ਼ਾ ਵੈਰੀ ਰਹੀ ਹੈ, ਇਹਦੇ ਤੇ ਰਾਜ ਕੋਈ ਧਿਰ ਵੀ ਕਰਦੀ ਹੋਵੇ। ਇਹ ਜਿਹੜੀਆਂ ਚਾਰ ਪੰਜ ਪਾਰਟੀਆਂ ਕਰਦੀਆਂ ਨੇ ਨਾ, ਇਸ ਤੋਂ ਪਹਿਲਾਂ ਬੜੇ ਜੁਰਮਾਨੇ ਆਏ ਨੇ, ਉਹਨਾਂ ਦਿੱਲੀ ਤੇ ਰਾਜ ਕੀਤਾ, ਪਰ ਪੰਜਾਬ ਉਹਨਾਂ ਦੇ ਮੂਹਰੇ ਵੀ ਖੜ੍ਹਾ ਹੈ ਤੇ ਅੱਜ ਇਹਨਾਂ ਦੇ ਮੂਹਰੇ ਵੀ ਖੜ੍ਹੇਗਾ। ਤੇ ਇਹ ਜਿਹੜੀ ਪੰਜਾਬ ਦੀ ਧਿਰ ਹੈ, ਮੇਰੀ ਕੌਮ ਮੇਰਾ ਪੰਜਾਬ, ਬਸ ਇਹੀ ਮੇਰਾ ਨਾਅਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।